ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੇ ਵਲੋਗ 'ਚ ਸਵਾਗਤ ਕਰਦੇ ਹਾਂ। ਸਵੇਰ ਸਵੇਰ ਦਾ ਟਾਈਮ ਹੈ, ਕੰਮ ਕੁਮ ਕਰਕੇ ਤੇ ਵਿਹਲੇ ਹੋ ਗਏ ਆ ਤੇ ਅਜੇ ਕੱਪੜੇ ਪਾਏ ਨੇ ਧੋਣ ਵਾਲੇ। ਵੇਖੋ ਹੁਣ ਕਿੰਨਾ ਟਾਈਮ ਲੱਗਦਾ ਜੀ। ਕੱਪੜੇ ਹੈ ਵੀ ਵਾਹਵਾ ਸੀ, ਬੈੱਡ ਬੁੱਡ ਦੀਆਂ ਚਾਦਰਾਂ ਧੋਣ ਵਾਲੀਆਂ ਸੀ। ਅੱਜ ਥੱਲੇ ਵੀ ਸਫਾਈ ਕਰਕੇ ਆਈ, ਨਹੀਂ ਤੇ ਅੱਗੇ ਉਹ ਥੱਲੇ ਇੱਕ ਚੀਂਦਾ ਰਹਿੰਦਾ ਨਹੀਂ, ਉਹ ਜੇ ਥੱਲੇ ਨਾ ਨਾ ਝਾੜੂ ਲਾਈਏ ਤੇ ਜਿਹੜਾ ਥੱਲੇ ਕੂੜਾ ਹੁੰਦਾ ਉਹਨਾਂ ਦੇ ਥੱਲੇ ਕਮਰੇ ਦੇ ਅੱਗੇ, ਉਹ ਸਾਰਾ ਪੂੰਝ ਕੇ ਨਾ ਅੱਗੇ ਬੂਹੇ ਦੇ ਅੱਗੇ ਸੁੱਟ ਦਿੰਦਾ ਹੁੰਦਾ। ਨਹੀਂ ਤੇ ਹੁਣ ਅੱਜ ਮੈਂ ਸਾਰਾ ਝਾੜੂ ਲਾ ਕੇ ਆਈ ਥੱਲਿਓਂ ਵੀ। ਤੇ ਉਂਝ ਵੀ ਥੱਲੇ ਜਦੋਂ ਜਾਈਦਾ ਨਾ ਤੇ ਉਹ ਚੱਪਲਾਂ ਚੁੱਪਲਾਂ ਥੱਲੇ ਲਾ ਕੇ ਆਈ ਦੀਆਂ ਨੇ ਤੇ ਉਹ ਨਾ ਕਿਰਕ ਜੀ ਪੈਰਾਂ ਤੇ ਚੁੱਭਦੀ ਏ, ਫਿਰ ਉਹ ਉੱਤੇ ਵੀ ਉਵੇਂ ਹੀ ਆਈ ਜਾਂਦੀ ਨਾਲ। ਤੇ ਇਸ ਕਰਕੇ ਅੱਜ ਥੱਲੇ ਵੀ ਝਾੜੂ ਝੂੜੂ ਲਾਉਣਾ ਪਿਆ। ਕਿੰਨੇ ਦਿਨ ਹੋ ਗਏ ਨੇ ਸਰਦਾਰ ਜੀ ਨੂੰ ਆਂਦੇ ਕਰ ਫੋਨ ਕਰਕੇ ਗੱਲ ਕਰ ਲਓ, ਟਾਈਮ ਇਹਨਾਂ ਦਾ ਲੱਗਣ ਕੋ ਨਹੀਂ ਡਿਆ। ਰੋਜ਼ ਮੰਮੀ ਮੈਨੂੰ ਫੋਨ ਕਰਕੇ ਕਹਿੰਦੇ ਨੇ ਗੱਲ ਨਹੀਂ ਕਰਨ ਡਿਆ, ਫੋਨ ਨਹੀਂ ਚੁੱਕਣ ਡਿਆ, ਗੱਲ ਨਹੀਂ ਕਰਨ ਡਿਆ। ਤੇ ਇਹਨਾਂ ਨੂੰ ਖੁਦ ਕਹਿ ਦਿੰਦੇ ਨੇ ਹਜੇ ਟਾਈਮ ਕੋਈ ਨਹੀਂ, ਮੈਂ ਵਿਹਲਾ ਹੋਵਾਂਗਾ ਤੇ ਕਰ ਲਾਂਗਾ। ਤੇ ਹੁਣ ਵੇਖੋ ਕਦੋਂ ਵਿਹਲੇ ਹੁੰਦੇ ਨੇ। ਤੇ ਜੇ ਮੈਂ ਹੁਣ ਫੋਨ ਉਹਨਾਂ ਦਾ ਚੁੱਕ ਲਿਆ, ਉਹਨਾਂ ਨੇ ਹੁਣ ਫਿਰ ਇਹੀ ਗੱਲ ਕਹਿਣੀ ਹੈ ਮੈਨੂੰ। ਅੱਜ ਸਵੇਰੇ ਹੀ ਇੰਨੀ ਗਰਮੀ ਲੱਗੀ ਸੀ ਨਾ, ਬੜੀ ਜ਼ਿਆਦਾ, ਤੇ ਹੁਣ ਵੇਖੋ ਕਿ ਬੱਦਲ ਇੰਨਾ ਚੜਿਆ ਇੱਧਰ ਵੀ, ਇੱਧਰ ਵੀ ਕਿੰਨਾ ਜ਼ਿਆਦਾ ਹੈ। ਤੇ ਮੌਸਮ ਹੁਣ ਠੰਡਾ ਹੋਇਆ ਪਿਆ ਹੈ, ਮੀਂਹ ਪਿਆ ਕੋਈ ਨਹੀਂ ਕਿ ਬੱਦਲ ਹੋਣ ਨਾਲ ਹੀ ਨਾ ਠੰਡਾ ਹੋ ਗਿਆ, ਜਦ ਕਿਸੇ ਪਾਸੇ ਪੈ ਗਿਆ ਮੀਂਹ। ਤੇ ਹਵਾ ਬੜੀ ਸੋਹਣੀ ਠੰਡੀ ਠੰਡੀ ਚੱਲਣ ਡਈ ਸੀ, ਨਹੀਂ ਤੇ ਸਵੇਰੇ ਬੜਾ ਬੁਰਾ ਹਾਲ ਸੀ ਗਰਮੀ ਦੇ ਨਾਲ ਹੀ। ਦੋ ਕੁ ਦਿਨ ਹੀ ਬਸ ਮਸਾਂ ਲੰਘਦੇ ਨੇ ਤੇ ਰੋਜ਼ ਹੀ ਇੰਨੀ ਗਰਮੀ ਤੇ ਫਿਰ ਮੀਂਹ ਆ ਜਾਂਦਾ। ਸਾਡੇ ਰੋਟੀਆਂ ਵਾਲੇ ਭਾਂਡੇ ਵੀ ਪਏ ਨੇ ਮਾਂਜਣ ਵਾਲੇ ਅਜੇ। ਅਸੀਂ ਉਂਝ ਹੀ ਆਰਾਮ ਨਾਲ ਵਿਹਲੇ ਬੈਠੇ ਹਾਂ। ਹੁਣ ਚਲੋ ਮਾਂਜ ਮੂੰਜ ਲੈਂਦੇ ਹਾਂ, ਸ਼ਾਮਾਂ ਹੋ ਗਈਆਂ ਨੇ। ਉਹਨਾਂ ਨੇ ਤੇ ਰਾਤ ਨੂੰ ਲੇਟ ਹੀ ਆਉਣਾ ਹੈ ਕੰਮ ਤੋਂ। ਭਾਂਡੇ ਵੀ ਸਾਡੇ ਕਿੰਨੇ ਹੋਏ ਨੇ। ਕੁਛ ਮੌਸਮ ਵੀ ਠੰਡਾ ਹੋ ਗਿਆ, ਬੜੀ ਗਰਮੀ ਲੱਗੀ ਸੀ, ਕੋਈ ਕੰਮ ਕਰਨ ਨੂੰ ਜੀ ਨਹੀਂ ਸੀ ਕਰਨ ਡਿਆ। ਮੌਸਮ ਠੰਡਾ ਹੋਏ ਤਾਂ ਹੀ ਕੰਮ ਕਰਨ ਨੂੰ ਜੀ ਕਰਦਾ। ਅਸੀਂ ਤੇ ਐਵੇਂ ਬਣਾਉਂਦੇ ਹਾਂ ਸਬਜ਼ੀ ਕਿ ਗੰਢੇ ਚੀਰ ਕੇ ਤੇ ਆ ਥੋਮ ਪਾ ਲਈਦਾ, ਸਬੂਤੇ ਚੀਰ ਕੇ ਇੰਝ ਹੀ ਤੜਕਾ ਲਾ ਲਈਦਾ। ਤੇ ਇੰਨੇ ਕੁ ਛੋਲੇ ਭਿਓਏ ਨੇ ਤੇ ਬਸ ਇਹਨਾਂ ਨੂੰ ਤੜਕਾ ਲਾ ਕੇ ਵਿੱਚ ਪਾ ਦੇਣਾ ਵੇ। ਛੋਲੇ ਥੋੜ੍ਹੇ ਜਿਹੇ ਨਾ ਚੋ ਲੈ ਕੇ ਦੋਰੀ 'ਚ ਕੁੱਟਣੇ ਨੇ ਜਿਵੇਂ, ਜਾਂ ਮਿਕਸੀ 'ਚ ਥੋੜ੍ਹੇ ਜਿਹੇ ਗ੍ਰੈਂਡ ਕਰਕੇ ਵਿੱਚ ਪਾ ਦੇਣੇ ਨੇ। ਕਈ ਤਾਂ ਪਾਉਂਦੇ ਨੇ, ਕਈ ਨਹੀਂ ਪਾਉਂਦੇ। ਅਸੀਂ ਤਾਂ ਸਿੰਪਲ ਜੀ ਇਸ ਤਰੀਕੇ ਨਾਲ ਹੀ ਬਣਾਉਂਦੇ ਹਾਂ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿਵੇਂ ਬਣਾਉਂਦੇ ਹੋ।